ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sahib hakimi nuskhe channel ਦੇਖਣੇ ਵਾਲੇ ਸਾਰੇ ਦੋਸਤਾਂ ਨੂੰ ਮੇਰਾ ਸਲਾਮ, ਆਦਾਬ, ਸਤਿ ਸ੍ਰੀ ਅਕਾਲ। ਔਰ ਖਾਸ ਕਰਕੇ ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਾ ਗੁਰਪੁਰਬ ਕਾ ਦਿਨ ਹੈ ਜੀ, ਤੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ ਔਰ ਗੁਰਪੁਰਬ ਕੀ ਹਾਰਦਿਕ ਸ਼ੁਭਕਾਮਨਾਏਂ। ਦੋਸਤੋ, ਅੱਜ ਮੈਂ ਜਿਸ ਨੁਸਖੇ ਤੇ ਗੱਲ ਕਰਨੀ ਚਾਹੁੰਦਾ, ਇੱਕ ਗੁਰਪੁਰਬ ਦਾ ਗਿਫਟ ਹੈ ਖਾਸ ਕਰਕੇ ਔਰਤਾਂ ਲਈ, ਕਿਉਂਕਿ ਬਹੁਤ ਜ਼ਿਆਦਾ YouTube ਚੈਨਲਾਂ ਤੇ ਜ਼ਿਆਦਾਤਰ ਮਰਦਾਂ ਦੇ ਮੁਤਲਕ ਨੁਸਖੇ ਦਿੱਤੇ ਗਏ ਨੇ, ਤੇ ਅੱਜ ਮੈਂ ਜੋ ਨੁਸਖਾ ਦੋਸਤਾਂ ਦੇ ਨਾਲ ਸ਼ੇਅਰ ਕਰਨ ਜਾ ਰਿਹਾ ਜੀ, ਇਹ ਔਰਤਾਂ ਦੇ ਮਸਾਇਲ, ਕਿਸੇ ਵੀ ਤਰ੍ਹਾਂ ਦੇ ਔਰਤਾਂ ਦੇ ਕੋਈ ਵੀ ਮਸਾਇਲ, ਚਾਹੇ ਰਹਿਮ ਦੇ ਹੋਣ, ਚਾਹੇ ਕਮਜ਼ੋਰੀ ਹੋਏ ਔਰ ਕਿਸੇ ਵੀ ਤਰ੍ਹਾਂ ਦੇ ਪੀਰੀਅਡ ਦਾ ਖੁੱਲ੍ਹ ਕੇ ਨਾ ਆਉਣਾ, ਠੀਕ ਹੈ, ਬੱਚੇਦਾਨੀ ਦੀ ਸੋਜ ਹੈ, ਸੂਤਕ ਹਵਾ ਹੈ ਜੀ, ਔਰ ਮੈਦਾ ਠੀਕ ਨਹੀਂ ਹੁੰਦਾ ਜਿਨ੍ਹਾਂ ਦਾ, ਉਹਨਾਂ ਵਾਸਤੇ ਬੜਾ ਲਾਜਵਾਬ ਨੁਸਖਾ ਹੈ। ਯਾਨੀ ਕਿ ਔਰਤਾਂ ਦੇ ਤਕਰੀਬਨ ਹਰੇਕ ਅਮਰਾਜ਼ 'ਤੇ ਕੰਮ ਕਰਨ ਵਾਲਾ ਨੁਸਖਾ ਹੈ ਜੀ। ਖਾਸ ਕਰਕੇ ਔਰਤਾਂ ਮੇਰੀਆਂ ਭੈਣਾਂ ਮਾਵਾਂ ਲਈ ਇਹ ਇੱਕ ਖਾਸ ਗਿਫਟ ਦੇ ਰਿਹਾ ਜੀ। ਤੋ ਨੁਸਖਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਇੱਕ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੇ ਔਰ ਚੈਨਲ ਨੂੰ ਅੱਗੇ ਸ਼ੇਅਰ ਵੀ ਕਰਨ ਔਰ ਘੰਟੀ ਵਾਲੇ ਨਿਸ਼ਾਨ ਨੂੰ ਵੀ ਪ੍ਰੈਸ ਕਰੋ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਤੁਹਾਨੂੰ ਬਾਆਸਾਨੀ ਮਿਲਦੀ ਰਹੇ। ਤੋ ਨੁਸਖਾ ਕੁਛ ਇਸ ਤਰ੍ਹਾਂ ਹੈ ਜੀ। ਮਗਜ ਜਾਇਫਲ ਛੇ ਮਾਸ਼ੇ, ਜਲਵੱਤਰੀ ਛੇ ਮਾਸ਼ੇ, ਲੌਂਗ ਛੇ ਮਾਸ਼ੇ, ਬੀਮ ਸੈਣੀ ਕਪੂਰ ਛੇ ਮਾਸ਼ੇ ਔਰ ਨਾਗ ਕੇਸਰ ਦੋ ਤੋਲਾ ਔਰ ਕੇਸਰ ਯਾਨੀ ਕਿ ਜਾਫਰਾਨ ਛੇ ਗ੍ਰਾਮ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੁਰੱਬਾ ਸ਼ਹਿਦ ਹਸਬੇ ਜ਼ਰੂਰਤ, ਕਿਸੇ ਵੀ ਚੀਜ਼ ਦਾ ਮੁਰੱਬਾ ਲੈ ਲਓ, ਗਾਜਰ ਦਾ ਲੈ ਲਓ ਜਾਂ ਕਿਸੇ ਦਾ ਵੀ। ਇਹਨਾਂ ਨੂੰ ਅੱਛੀ ਤਰ੍ਹਾਂ ਕੁੱਟ ਪੀਸ ਕੇ, ਸਾਰੀਆਂ ਚੀਜ਼ਾਂ ਨੂੰ ਪਹਿਲਾਂ ਕੁੱਟ ਪੀਸ ਕੇ ਕੱਪੜ ਛਾਣ ਕਰੋ ਅਤੇ ਸ਼ਹਿਦ ਅਤੇ ਮੁਰੱਬਾ ਪਾ ਕੇ ਇਹਨੂੰ ਚਣੇ ਬਰਾਬਰ ਗੋਲੀਆਂ ਤਿਆਰ ਕਰੋ, ਠੀਕ ਹੈ ਜੀ। ਇੱਕ ਗੋਲੀ ਰੋਟੀ ਤੋਂ ਬਾਅਦ ਦੁੱਧ ਦੇ ਨਾਲ ਦੋ ਹਫ਼ਤੇ ਸੇਵਨ ਕਰਵਾਓ ਅਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਹੀ ਲਾਜਵਾਬ ਅਤੇ ਪਿਆਰੇ ਰਿਜ਼ਲਟ ਇਹਦੇ। ਇੱਕ ਮਾਹ ਵੀ ਆਪਾਂ ਇਸਤੇਮਾਲ ਕਰਾ ਸਕਦੇ, ਕੋਈ ਇਹਦਾ ਮਸਲਾ ਨਹੀਂ ਹੈ, ਕੋਈ ਗੜਬੜ ਨਹੀਂ ਕਰੇਗਾ। ਇਹ ਇੱਕ ਗੋਲੀ ਰੋਟੀ ਤੋਂ ਬਾਅਦ ਦੇਣੀ ਹੈ ਸੁਬਾਹ ਸ਼ਾਮ, ਤੇ ਚਾਹੇ ਇੱਕ ਮਾਹ ਦੇ ਦਿਓ, ਚਾਹੇ ਦੋ ਹਫ਼ਤੇ ਦੇ ਦਿਓ। ਕਿਸੇ ਵੀ ਤਰ੍ਹਾਂ ਦੀ ਲੇਡੀਜ਼ ਦੀ ਕਮਜ਼ੋਰੀ ਹੈ, ਦਰਦਾਂ ਹੈ, ਰਹਿਮ ਦੀ ਸੋਜ ਹੈ ਜੀ, ਔਰ ਪੀਰੀਅਡ ਖੁੱਲ੍ਹ ਕੇ ਨਹੀਂ ਆ ਰਹੇ, ਤੇ ਬੜਾ ਹੀ ਲਾਜਵਾਬ ਕੰਮ ਕਰਦਾ ਹੈ। ਮੈਦੇ ਦੇ ਤਮਾਮ ਰੋਗਾਂ ਵਾਸਤੇ ਕੰਮ ਕਰਦਾ ਹੈ।
ਤੇ ਜਿਹੜੀ ਲੇਡੀਜ਼ ਦੇ ਫਾਲਤੂ ਚਰਬੀ ਹੈ, ਉਹਨੂੰ ਵੀ ਇਹ ਕੱਟ ਕਰਦਾ ਹੈ ਅਤੇ ਜੋ ਵੀ ਨੁਸਖੇ ਨੂੰ ਬਣਾਏਗਾ, ਹਮੇਸ਼ਾ ਦੁਆਵਾਂ 'ਚ ਯਾਦ ਰੱਖੇਗਾ। ਤੇ ਬੜੀ ਮਿਹਰਬਾਨੀ, ਸ਼ੁਕਰੀਆ ਜੀ। ਮੈਂ ਤੁਹਾਡਾ ਦੋਸਤ ਹਕੀਮ ਸਾਹਿਬ ਸਿੰਘ, ਪੰਜਾਬ ਅੰਮ੍ਰਿਤਸਰ, ਅਤੇ ਮੇਰਾ ਫੋਨ ਨੰਬਰ ਹੈ ਪਚਾਨਵੇਂ ਨੌ ਛੱਬੀ ਛਿਆਹਠ ਨੌ ਅੱਸੀ, nine five nine two six double six nine eight zero। ਇਸ ਨੰਬਰ 'ਤੇ ਤੁਸੀਂ ਮੈਨੂੰ WhatsApp ਕਾਲ ਕਰ ਸਕਦੇ ਜੇ, WhatsApp message ਕਰ ਸਕਦੇ ਜੇ ਤੇ ਤੁਹਾਡਾ ਤੁਰੰਤ ਜਵਾਬ ਦਿੱਤਾ ਜਾਏਗਾ। ਬੜੀ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮੇਰੇ ਵੱਲੋਂ ਸਾਰਿਆਂ ਦੋਸਤਾਂ, ਭੈਣ ਭਰਾਵਾਂ ਨੂੰ ਗੁਰੂ ਨਾਨਕ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।